ਮਿੰਟੂ ਜੀ, ਇਹਨਾਂ ਗੱਲਾਂ ਤੇ ਤਾਂ ਦੇਖਣਾ ਪੈਣਾ ਵੀ ਅਕਾਲੀ ਦਲ ਜਿਹੜਾ ਨਾ ਉਹ 'ਕਰੰਟ' ਦੇ ਵਿੱਚ ਹੈ ਹੁਣ। ਇਸ ਗੱਲੇ ਕੋਈ ਵੀ ਗੱਲ ਹੁੰਦੀ ਹੈ ਤੇ ਨਾਲ ਦੀ ਨਾਲ ਉਹਨਾਂ ਦਾ ਪ੍ਰਤੀਕਰਮ ਵੀ ਆਉਂਦਾ, ਜਵਾਬ ਵੀ ਆਉਂਦਾ। ਸੁਖਬੀਰ ਬਾਦਲ ਜੀ ਨੇ ਇਹ ਗੱਲ ਕਹੀ, ਗਨੀਵ ਕੌਰ ਜੀ ਨੇ ਵੀ ਇਹੋ ਗੱਲ ਕਹੀ ਵਿਧਾਨ ਸਭਾ ਵਾਲੀ ਜਿਹੜੀ ਤੁਸੀਂ ਕਰ ਰਹੇ ਸੀ ਕਿ ਕਰੋੜਾਂ ਰੁਪਈਆ ਇਹਨਾਂ ਨੇ ਲਾਤਾ, ਉਹਦਾ ਆਊਟਪੁੱਟ ਕੀ ਆ?
ਹੂੰ
ਇੱਕ ਤਰ੍ਹਾਂ ਨਾਲ ਫਰਜ਼ੀ ਵਿਧਾਨ ਸਭਾ ਉਹ ਸ਼ਬਦ ਵਰਤ ਰਹੇ ਨੇ ਇਹਦੇ ਵਾਸਤੇ।
ਹੂੰ
ਤੇ ਵਾਕਈ ਜਿਹੜਾ 'ਕਰੰਟ' ਹੈ ਅਕਾਲੀ ਦਲ ਦਾ ਉਹ ਦੂਸਰੇ ਪਾਸੇ ਵੀ ਦਿਖ ਰਿਹਾ, ਤਰਨ ਤਾਰਨ ਵਾਲੀਆਂ ਚੋਣਾਂ ਵਾਲੇ ਪਾਸੇ ਵੀ ਦਿਖ ਰਿਹਾ। ਉੱਥੇ ਕਹਿੰਦੇ ਵੀ ਦੋ ਜਿਹੜੇ ਹੈਗੇ ਡੀਐਸਪੀ ਉਹ ਸਸਪੈਂਡ ਕਰਤੇ ਨੇ ਪਹਿਲਾਂ ਐਸਐਸਪੀ।
ਸੁਖਬੀਰ ਬਾਦਲ ਇਹ ਡਾਇਲੌਗ ਵਰਤਦੇ ਹੁੰਦੇ ਸੀਗੇ ਕਿਸੇ ਟਾਈਮ, ਉਹ ਜਲੌ ਚ ਹੁੰਦੇ ਸੀ ਪੂਰੇ, ਮੰਗਲ ਤੇ ਰੈਲੀ ਕਰਦੇ ਆਗੇ, ਸਾਡੇ ਅਕਾਲੀਆਂ 'ਚ ਬਹੁਤ 'ਕਰੰਟ' ਹੈ, ਮੁੜ ਕੇ ਟਰਾਂਸਫਾਰਮਰ ਹੀ ਉੱਡ ਗਿਆ।
ਹੂੰ ਜੀ ਹੂੰ
ਠੀਕ ਹੈ ਨਾ ਜੀ, ਟਰਾਂਸਫਾਰਮਰ ਉੱਡ ਗਿਆ।
ਪਰ ਚਲੋ ਹੁਣ ਫੇਰ 'ਕਰੰਟ' ਐ ਝਟਕੇ ਜੇ ਵੱਜ ਰਹੇ ਆ, ਪੈਰ ਲੱਗ ਰਹੇ
ਆ ਇਹ ਰਾਜਨੀਤੀ ਹੈ ਸਰ, ਰਾਜਨੀਤੀ 'ਚ ਅਪ ਡਾਊਨ ਆਪਣੀ ਜ਼ਿੰਦਗੀ ਵਾਂਗੂ ਹੀ ਚੱਲਦੇ ਰਹਿੰਦੇ ਆ, ਇਹ ਫੈਕਟ ਹੈ।
ਜੀ। ਹੂੰ
ਸਾਡੀ ਜ਼ਿੰਦਗੀ ਦੇ ਵਿੱਚ ਵੀ ਅਪ ਡਾਊਨ ਚੱਲਦੇ ਆ, ਤਾਂ ਉਦੋਂ ਵੀ ਇਹਨਾਂ ਦਾ ਡਾਇਲੋਗ ਨਾ ਸਾਡੇ ਅਕਾਲੀਆਂ 'ਚ ਬੜਾ 'ਕਰੰਟ' ਹੈ, ਤਾਂ ਪਰ ਬਾਅਦ 'ਚ ਫਿਊਜ਼ ਉੱਡ ਗਿਆ, ਟਰਾਂਸਫਾਰਮਰ ਹੀ ਉੱਡ ਗਿਆ।
ਹੂੰ
ਤਾਂ ਹੁਣ ਹੌਲੀ ਹੌਲੀ ਫੇਰ ਕਹਿ ਲਓ ਕਿ ਡਿਮ ਜਿਹਾ 'ਕਰੰਟ' ਆਉਣਾ ਸ਼ੁਰੂ ਹੋ ਗਿਆ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਜੀ।
ਜੀ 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 'ਕਰੰਟ' ਮੈਂ ਤਾਂ ਕਰਕੇ ਦੇਖ ਰਿਹਾ ਸੀਗਾ ਵੀ ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਉੱਥੇ ਇਲੈਕਸ਼ਨ ਕਮਿਸ਼ਨ ਨੂੰ ਤਰਨ ਤਾਰਨ ਚੋਣਾਂ ਵੇਲੇ, ਖਾਸ ਕਰਕੇ ਨਛੱਤਰ ਗਿੱਲ, ਜਿਨ੍ਹਾਂ ਦੇ ਆਪਾਂ ਨਾਮ ਨਛੱਤਰ ਸਿੰਘ ਗਿੱਲ ਕਹਿ ਲਈਏ, ਥੋੜ੍ਹੀ ਜਿਹੀ ਕਨਫਿਊਜ਼ਨ ਦੂਰ ਹੋ ਜਾਣੀ ਹੈ।
ਹੂੰ ਹੂੰ
ਤਾਂ ਉਸ ਮਾਮਲੇ ਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਯਾਦਵ ਸਾਹਿਬ ਨੇ ਤੇ ਇਲੈਕਸ਼ਨ ਕਮਿਸ਼ਨ ਨੇ।
ਹੂੰ
ਇਹ ਬਸ ਕਹੀਏ ਵੀ 'ਕਰੰਟ' ਕਰਕੇ ਚੱਲ ਰਿਹਾ ਕੰਮ ਹਜੇ ਵੀ, ਜਿਹੜਾ ਚੋਣਾਂ ਮੁੱਕਣ ਤੋਂ ਨਤੀਜੇ ਆਉਣ ਤੋਂ ਬਾਅਦ ਵੀ ਨਹੀਂ ਮੁੱਕ ਰਿਹਾ।
ਨਹੀਂ, ਦੇਖੋ ਦੇਖੋ ਸੂਖਮ ਸਾਹਿਬ, ਪਤਾ ਕੀ ਗੱਲ ਆ, ਇਸ ਮਾਮਲੇ ਦੇ ਵਿੱਚ ਆਪਾਂ ਇੱਕ ਚੀਜ਼ ਜ਼ਰੂਰ ਕਹੀਏ ਕਿ ਬਈ ਅਸਲ ਦੇ ਵਿੱਚ ਅਕਾਲੀਆਂ ਦਾ ਜਿਹੜਾ 'ਕਰੰਟ' ਤੁਸੀਂ ਕਹਿ ਰਹੇ ਹੋ ਨਾ, ਉਹ ਥੋੜੀ ਜਿਹੀ ਹਿੱਲ-ਜੁਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਹੈਗਾ। ਉਹ ਕਿਵੇਂ ਆ ਕਿ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਸੀਗੀ, ਉਹਦੇ ਵਿੱਚ ਜਿਹੜੀ ਇਹਨਾਂ ਨੇ ਪੋਜੀਸ਼ਨ ਹਾਸਲ ਕੀਤੀ, ਉਹ ਤੋਂ ਬਾਅਦ
ਹੂੰ ਜੀ
ਇਹਨਾਂ ਨੇ ਐਲਾਨ ਕੀਤਾ, ਕੁਝ ਕੋਰ ਕਮੇਟੀ ਨੇ, ਮਤਲਬ ਪੀਯੂ ਦੇ ਮਾਮਲੇ ਦੇ ਵਿੱਚ ਜਾਂ ਚੰਡੀਗੜ੍ਹ ਦਾ ਜਿਹੜਾ ਉਹ ਮਾਮਲਾ ਸੀਗਾ ਉਹਦੇ ਵਿੱਚ ਇਹਨਾਂ ਨੇ ਆਪਦੇ ਬਿਆਨ ਦਿੱਤੇ।
ਜੀ ਜੀ
ਉਹ ਇੱਕ ਰਾਜਨੀਤਿਕ ਰਸਮ ਹੁੰਦੀ ਹੈ, ਇਹ ਤੋਂ ਵੱਧ ਹੋਰ ਕੁਝ ਨਹੀਂ ਹੈ।
ਹੂੰ
ਬਾਦਲ ਸਾਹਿਬ ਦਾ ਪੁਰਾਣਾ ਲੈਟਰ ਵੀ ਘੁੰਮਿਆ ਇਸ ਦਰਮਿਆਨ, ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਤੇ ਖੁਦ ਕੇਂਦਰੀਕਰਨ ਦੀ ਬਈ ਵਕਾਲਤ ਕੀਤੀ ਸੀਗੀ।
ਜੀ। ਹੂੰ
ਕਿਉਂਕਿ ਹੁਣ ਰਾਜਨੀਤੀ ਆ, ਰਾਜਨੀਤੀ 'ਚ ਤੁਹਾਡਾ ਬੀਤਿਆ ਅਤੀਤ ਜਿਹੜਾ ਹੁੰਦਾ ਹੈ ਨਾ, ਉਹ ਤੁਹਾਡੇ ਵਰਤਮਾਨ ਦੇ ਨਾਲ ਨਾਲ ਤੁਰਿਆ ਜਾਂਦਾ ਹੈ। ਇਹ ਰਾਜਨੀਤੀ ਦੀ ਖਾਸੀਅਤ ਆ।
ਜੀ। ਹੂੰ
ਤੁਸੀਂ ਬੀਤੇ 'ਚ ਜੋ ਸੀ, ਬੀਤੇ 'ਚ ਜੋ ਕੀਤਾ, ਉਹ ਵਰਤਮਾਨ 'ਚ ਤੁਹਾਡੇ ਨਾਲ ਤੁਰਨਾ ਹੀ ਤੁਰਨਾ ਹੈ।
ਹੂੰ
ਤਾਂ ਚਲੋ ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ ਕਿ ਅਕਾਲੀਆਂ ਨੇ ਇੱਕ ਬੜਾ ਵੱਡਾ ਫੈਸਲਾ ਕਰ ਲਿਆ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਆਪ ਲੜਾਂਗੇ, ਤੇ ਲੜਾਂਗੇ ਤੱਕੜੀ ਦੇ ਚੋਣ ਨਿਸ਼ਾਨ ਤੇ।
ਜੀ। ਹੂੰ
ਦੇਖੋ, ਅਸੀਂ ਇੱਕ ਟਾਈਮ ਦੇਖਿਆ ਲਾਗਿਓ ਕਿ ਕੋਈ ਟਾਈਮ ਸੀ ਕਿ ਅਕਾਲੀਆਂ ਬੰਨੀਓ ਸਰਪੰਚ ਬਣਨ ਵਾਸਤੇ ਵੀ ਛੇ ਛੇ ਪੰਜ ਪੰਜ ਚਾਰ ਚਾਰ ਦਾਅਵੇਦਾਰ ਹੁੰਦੇ ਸੀ ਪਿੰਡ ਚੋਂ ਕਿ ਮੈਂ ਅਕਾਲੀ ਦਲ ਬੰਨੀਓ ਸਰਪੰਚ ਬਣ ਜਾਵਾਂ।
ਹੂੰ।
ਇੱਕ ਮੌਕਾ ਇਦਾਂ ਦਾ ਆਇਆ ਕਿ ਇਹਨਾਂ ਦੇ ਬੰਦੇ ਦਿੱਤੀਆਂ ਟਿਕਟਾਂ ਐਮਐਲਏ ਵਾਲੀਆਂ ਉਹ ਵੀ ਨਕਾਰਦੇ ਰਹੇ। ਆ ਜਿਹੜੀ ਸੁਚੇਤ ਵਾਲਾ ਨਹੀਂ,
ਜੀ, ਚਰਚਾ ਦੇ ਵਿੱਚ ਅੱਜ ਕੱਲ੍ਹ।
ਇਹ ਅੱਜ ਕੱਲ ਚਰਚਾ ਦੇ ਵਿੱਚ ਹੈ ਨਾ, ਅਸੀਂ ਇਹਦੇ ਖਾੜੇ ਬਹੁਤ ਵੇਖੇ ਆ।
ਹਾਂਜੀ। ਹੂੰ।
ਇਹ ਗੱਲ ਤਾਂ ਮੰਨਣ ਵਾਲੀ ਹੈ ਕਿ ਦੁਨੀਆ ਡੁੱਲ ਡੁੱਲ ਪੈਂਦੀ ਸੀ ਫਕੀਰ ਚੰਦ ਪਤੰਗਾ ਤੇ ਜਦੋਂ ਸੁਚੇਤ ਵਾਲਾ ਆਉਂਦੇ ਤੇ ਲੰਬੀ ਆਏ ਸੀ ਤੁਹਾਡੇ ਇੱਥੇ, ਠੀਕ ਹੈ ਨਾ ਜੀ, ਤਾਂ ਤਾੜੀ ਵੀ ਮਾਰਦੇ ਹੁੰਦੇ ਸੀ ਸੁਚੇਤ ਵਾਲਾ, ਇੱਕ ਉਹਦਾ ਅੰਦਾਜ਼ ਸੀਗਾ।
ਜੀ।
ਤਾਂ ਸੁਚੇਤ ਵਾਲਾ ਦਾ ਹੀ ਇੱਕ ਸ਼ਾਇਦ ਕੈਸਟ ਦਾ ਗੀਤ ਸੀ, ਨਾ ਬਾਬਾ ਨਾ ਮੈਂ ਨਹੀਂ ਕਰਨਾ ਪਿਆਰ।
ਹੂੰ।
ਇਹ ਇਹ ਅਕਾਲੀ ਕਹਿੰਦੇ ਸੀ ਲੈ ਇਲੈਕਸ਼ਨ ਲੜ ਲਾ, ਟਿਕਟ ਲੈ ਲਾ, ਨਾ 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 ਬਾਬਾ ਨਾ, ਮੈਂ ਨਹੀਂ ਵੇਖਣੀ ਹਾਰ।
ਹੂੰ ਜੀ।
ਮਤਲਬ ਕਿ ਆਹ ਹਾਲ ਬਣ ਗਿਆ ਸੀ ਇਹਨਾਂ ਦਾ।
ਮਾਹੌਲ ਬਣ ਗਿਆ ਸੀ। ਹੂੰ।
ਪਰ ਹੁਣ ਜਿਵੇਂ ਹੀ ਇਹਨਾਂ ਨੇ ਇਹ ਐਲਾਨ ਕੀਤਾ ਕਿ ਭਾਈ ਇੱਦਾਂ ਕਰਦੇ ਹਾਂ ਜੀ, ਆਪਾਂ ਇਲੈਕਸ਼ਨ ਦੇ ਵਿੱਚ ਜਾਂਦੇ ਹਾਂ, ਆਪਾਂ ਮਤਲਬ ਕਿ ਤੱਕੜੀ ਤੇ ਲੜਦੇ ਹਾਂ। ਇੱਕ ਚੀਜ਼ ਤੁਸੀਂ ਦੇਖੋ ਕਿ ਕੁਝ ਲੋਕਲ ਲੈਵਲ ਦੀ ਜੇ ਪੋਲਿਟਿਕਸ ਤੁਸੀਂ ਆਪਣੇ ਨੇੜੇ ਤੇੜੇ ਦੇਖ ਲਓ ਜਾਂ ਹੋਰ ਇੱਧਰ ਉੱਧਰ, ਤਾਂ ਜਿਹੜੇ ਉਹ ਲੀਡਰ ਸੀ ਮਤਲਬ ਕਿ ਥੋੜੇ ਮਾਯੂਸ ਸੀ, ਥੋੜੇ ਹਤਾਸ਼ ਸੀ, ਵੀ ਮਤਲਬ ਕਿ ਜਿਵੇਂ ਹੁੰਦਾ ਨਾ ਬੰਦਾ ਵੀ ਯਾਰ ਬੁੱਝ ਜੇ ਜਾਂਦਾ ਜਾਂ ਆਪਣੇ ਆਪ ਨੂੰ ਛਾਪਲ ਜੇ ਜਾਂਦਾ ਯਾਰ ਵੀ ਸਮਾਂ ਹੁਣ ਸਾਡਾ ਹੈ ਨਹੀਂ, ਟਿਕ ਜਾਓ, ਤਾਂ ਉਹ ਬੰਦੇ ਦੁਬਾਰਾ ਐਕਟਿਵ ਹੋ ਗਏ ਕਿ ਆਪਾਂ ਲੜ ਸਕਦੇ ਹਾਂ।
ਹੂੰ। ਜੀ। ਹੂੰ ਹੂੰ। ਜੀ।
ਕਿਉਂਕਿ ਇਹ ਚੋਣਾਂ ਮੈਂ ਅੱਗੇ ਪੋਸਟ ਵੀ ਪਾਇਆ ਸੀ ਇਹਦੇ ਤੇ ਕਿ ਅਸਲ ਦੇ ਵਿੱਚ ਲੋਕੀ ਕਹਿੰਦੇ ਫਲਾਣਾ ਸੈਮੀ ਹੈ, ਫਲਾਣਾ ਸੈਮੀ, ਮੇਰੀ ਨਜ਼ਰ ਦੇ ਵਿੱਚ ਸੈਮੀ ਨਹੀਂ, ਉਹ ਕੁਆਟਰ ਸੀਗੇ।
ਹੂੰ। ਜੀ।
ਸੈਮੀ ਹੁਣ ਸ਼ੁਰੂ ਹੋਏਗਾ, ਠੀਕ ਹੈ ਨਾ।
ਹੂੰ। ਜਦੋਂ ਥੱਲੜੇ ਲੈਵਲ ਤੱਕ ਗੱਲਾਂ ਜਾਣਗੀਆਂ ਹੁਣ।
ਹੁਣ ਕਿਉਂਕਿ ਟਾਈਮ ਬਹੁਤ ਘੱਟ ਬਚਿਆ, ਆਮ ਆਦਮੀ ਪਾਰਟੀ ਦੀ ਇਸ ਪਾਰੀ ਦਾ ਟਾਈਮ ਜਿਹੜਾ ਬਹੁਤ ਘੱਟ ਬਚਿਆ।
ਜੀ।
ਇਹ ਇਲੈਕਸ਼ਨ ਆਊਗਾ ਪਿੰਡਾਂ ਦਾ, ਜਿੱਥੇ ਤੁਹਾਨੂੰ ਪਤਾ ਬਾਜੂ ਬਲ ਜਿਹੜਾ ਖੁੱਲ੍ਹ ਕੇ ਵੇਖਿਆ ਜਾਂਦਾ ਹੈ, ਜਿੱਥੇ ਮਤਲਬ ਕਿ ਪੈਸਾ ਧੇਲਾ ਦਲ ਬਲ ਛਲ ਸਭ ਕੁਝ ਚੱਲਦਾ ਹੈ, ਦਲ ਬਲ ਛਲ ਸਭ ਕੁਝ ਚੱਲਦਾ ਇਹਦੇ ਵਿੱਚ।
ਹੂੰ ਹੂੰ। ਜੀ। ਬਿਲਕੁਲ।
ਤਾਂ ਹੁਣ ਇਹਦੇ ਵਿੱਚ ਕੀ ਆ ਕਿ ਜਦੋਂ ਟਾਈਮ ਥੋੜਾ ਰਹਿ ਜਾਂਦਾ ਫਿਰ ਡਾਂਗ ਦੇ ਬਰੋਬਰ ਡਾਂਗ ਵੀ ਨਿਕਲ ਆਉਂਦੀ ਹੈ।
ਜੀ।
ਵੀ ਪਹਿਲਾਂ ਤਾਂ ਇਹ ਕਿ ਕੰਡਕਟ ਕਿੱਦਾਂ ਕੀਤਾ ਜਾਂਦਾ ਇਲੈਕਸ਼ਨ, ਕਿਉਂਕਿ ਇਹ ਲੋਕਲ ਲੈਵਲ ਤੇ ਕੰਡਕਟ ਕੀਤਾ ਜਾਂਦਾ ਨਾ, ਇਹਦੇ 'ਚ ਧੱਕਾ ਮੁੱਕੀ ਵਾਲਾ ਕੰਮ ਜਿਹੜਾ ਚੱਲਦਾ।
ਹੂੰ।
ਪਰ ਜਦੋਂ ਸਮਾਂ ਥੋੜਾ ਰਹਿ ਜਾਂਦਾ ਫਿਰ ਤੁਹਾਨੂੰ ਪਤਾ ਹੈ ਕਿ ਦੂਜੇ ਪਾਸਿਓਂ ਵੀ ਅਗਲਾ ਲਾਂਗੜ ਖਿੱਚ ਖਲੋਂਦਾ ਕਿ ਆ ਜਾ ਬਈ, ਕਿਉਂਕਿ ਸਰਕਾਰ ਦਾ ਡਰ ਡਰ ਤਾਂ ਹੁੰਦਾ ਹੀ ਆ, ਪਰ ਸਮਾਂ ਘੱਟ ਹੋਣ ਕਰਕੇ ਉਹ ਡਰ ਥੋੜਾ ਜਿਹਾ ਘੱਟ ਜਾਂਦਾ ਵੀ ਅੰਦਰ ਰਹਿਣਾ ਪਿਆ।
ਹੂੰ। ਹੂੰ। ਜੀ।
ਅਗਲਾ ਕੈਲਕੂਲੇਟਰ ਨੇ ਸਾਰਿਆਂ ਦੇ ਕੋਲ ਵੀ ਹੁਣ ਕੋਈ ਗੱਲ ਨਹੀਂ ਯਾਰ, ਚਾਰ ਮਹੀਨੇ ਹੀ ਆ, ਕੋਈ ਗੱਲ ਨਹੀਂ, ਆ ਜਾ ਤੂੰ ਮਾਸੀ ਦਾ ਪੁੱਤਾ, ਤੈਨੂੰ ਦੇਵਾਂ ਚਾਹ ਨਾਲ ਆਂਡਾ।
ਹਾਂ, ਬਿਲਕੁਲ, ਵੇਖ ਲਾਂਗੇ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਰੌਚਕ ਹੋਏਗੀ ਇਹ ਸੈਮੀ ਫਾਈਨਲ ਦੀ ਲੜਾਈ, ਇਹਦੇ 'ਚ ਪਤਾ ਲੱਗੇਗਾ।
ਹਾਂ ਜੀ। ਹੂੰ।
ਹਾਲਾਂਕਿ ਜ਼ਿਮਨੀ ਚੋਣ ਕੋਈ ਹੋਰ ਆ ਗਈ ਤਾਂ ਮੈਂ ਕਹਿ ਨਹੀਂ ਸਕਦਾ, ਠੀਕ ਹੈ ਨਾ ਜੀ, ਜ਼ਿਮਨੀ ਚੋਣ ਦੇ ਵੀ ਅਸਾਰ ਨੇ, ਉਹਨਾਂ ਨੂੰ ਛੱਡ ਦਈਏ ਫਿਲਹਾਲ।
ਪਰ ਚਲੋ ਹੁਣ।
ਤਾਂ ਇਹ ਜਿਹੜੀਆਂ ਚੋਣਾਂ ਨੇ ਇਹਦੇ ਵਿੱਚ ਪੂਰਾ ਤਿੰਨ ਪਾਰਟੀਆਂ ਜਿਹੜੀਆਂ, ਕਾਂਗਰਸ, ਆਮ ਆਦਮੀ ਪਾਰਟੀ ਅਤੇ ਜੇ ਦੇਖੀਏ ਅਕਾਲੀ ਦਲ ਬਾਦਲ, ਇਹ ਪੂਰਾ ਜ਼ੋਰ ਲਾਉਣਗੇ ਪੂਰਾ ਆਮ ਆਦਮੀ ਪਾਰਟੀ ਵੀ ਪਿੱਛੇ ਨਹੀਂ ਹਟਦੀ, ਕਿਉਂਕਿ ਕਾਡਰ ਨੂੰ ਮਤਲਬ ਕਿ ਝੋਕ ਦੇਣਗੇ।
ਜੀ। ਹੂੰ। ਆ ਬਿਲਕੁਲ, ਉਹ ਵੀ ਕਿਉਂ ਹਟਣਾ ਜੀ।
ਕਾਂਗਰਸ ਵਾਲੇ ਵੀ ਯਤਨ ਕਰਨਗੇ ਕਿ ਬਈ ਸਾਰਾ ਕਾਡਰ ਕੋਈ ਰੁੱਸਿਆ ਮਨਾ ਕੇ ਕੋਈ ਇੱਧਰ ਕੋਈ ਉੱਧਰ, ਵੀ ਚੱਲ ਵੀ ਲੱਗ ਜਾ ਕੰਮ ਤੇ, ਤਾਂ ਮਤਲਬ ਕਿ ਯਤਨ ਹੋਏਗਾ।
ਹਾਂ ਜੀ।
ਹਾਂ, ਇਹ ਵੀ ਹੋ ਸਕਦਾ ਕਿ ਅਕਾਲੀ ਦਲ, ਵਾਰਸ ਪੰਜਾਬ ਦੇ ਜਾਂ ਹੋਰ ਕੋਈ ਪੰਥਕ ਧਿਰ ਉਹ ਵੀ ਆ ਜਾਵੇ, ਪਰ ਉਹਨਾਂ ਦਾ ਇੱਕ ਮਤਲਬ ਰਾਜਨੀਤਿਕ ਦਾਇਰਾ ਫਿਲਹਾਲ ਜਿਹੜਾ ਅਸਰ ਹੈ ਜਿਹੜਾ ਉਹ ਸੀਮਤ ਹੈ।
ਹੂੰ
ਤਾਂ ਪਰ ਇਹ ਤਿੰਨ ਰਵਾਇਤੀ ਪਾਰਟੀਆਂ ਇਸ ਇਲੈਕਸ਼ਨ ਦੇ ਵਿੱਚ ਸੈਮੀ ਵਾਂਗੂ ਹੀ ਖੇਡਣਗੀਆਂ। ਹਾਂ, ਮੈਂ ਜਿਵੇਂ ਕਿਹਾ ਕਿ ਇਲੈਕਸ਼ਨ ਕਿਵੇਂ ਕਰਵਾਇਆ ਜਾਂਦਾ ਹੈ, ਇਸ ਗੱਲ ਤੇ ਬਹੁਤ ਮਾਮਲੇ ਜਿਹੜੇ ਉਹ ਨਿਰਭਰ ਕਰਦੇ ਆ ਜੀ।
ਹੂੰ ਹਾਂ, ਇਹ ਤਾਂ ਫਿਰ ਮੌਕੇ ਤੇ ਦੱਸਣਗੇ ਨਾ। ਮਿੰਟੂ ਜੀ, ਇਹਨਾਂ ਗੱਲਾਂ ਤੇ ਤਾਂ ਦੇਖਣਾ ਪੈਣਾ ਵੀ ਅਕਾਲੀ ਦਲ ਜਿਹੜਾ ਨਾ ਉਹ 'ਕਰੰਟ' ਦੇ ਵਿੱਚ ਹੈ ਹੁਣ। ਇਸ ਗੱਲੇ ਕੋਈ ਵੀ ਗੱਲ ਹੁੰਦੀ ਹੈ ਤੇ ਨਾਲ ਦੀ ਨਾਲ ਉਹਨਾਂ ਦਾ ਪ੍ਰਤੀਕਰਮ ਵੀ ਆਉਂਦਾ, ਜਵਾਬ ਵੀ ਆਉਂਦਾ। ਸੁਖਬੀਰ ਬਾਦਲ ਜੀ ਨੇ ਇਹ ਗੱਲ ਕਹੀ, ਗਨੀਵ ਕੌਰ ਜੀ ਨੇ ਵੀ ਇਹੋ ਗੱਲ ਕਹੀ ਵਿਧਾਨ ਸਭਾ ਵਾਲੀ ਜਿਹੜੀ ਤੁਸੀਂ ਕਰ ਰਹੇ ਸੀ ਕਿ ਕਰੋੜਾਂ ਰੁਪਈਆ ਇਹਨਾਂ ਨੇ ਲਾਤਾ, ਉਹਦਾ ਆਊਟਪੁੱਟ ਕੀ ਆ?
ਹੂੰ
ਇੱਕ ਤਰ੍ਹਾਂ ਨਾਲ ਫਰਜ਼ੀ ਵਿਧਾਨ ਸਭਾ ਉਹ ਸ਼ਬਦ ਵਰਤ ਰਹੇ ਨੇ ਇਹਦੇ ਵਾਸਤੇ।
ਹੂੰ
ਤੇ ਵਾਕਈ ਜਿਹੜਾ 'ਕਰੰਟ' ਹੈ ਅਕਾਲੀ ਦਲ ਦਾ, ਉਹ ਦੂਸਰੇ ਪਾਸੇ ਵੀ ਦਿਖ ਰਿਹਾ, ਤਰਨ ਤਾਰਨ ਵਾਲੀਆਂ ਚੋਣਾਂ ਵਾਲੇ ਪਾਸੇ ਵੀ ਦਿਖ ਰਿਹਾ। ਉੱਥੇ ਕਹਿੰਦੇ ਵੀ ਦੋ ਜਿਹੜੇ ਹੈਗੇ ਡੀਐਸਪੀ ਉਹ ਸਸਪੈਂਡ ਕਰਤੇ ਨੇ, ਪਹਿਲਾਂ ਐਸਐਸਪੀ।
ਸੁਖਬੀਰ ਬਾਦਲ ਇਹ ਡਾਇਲੌਗ ਵਰਤਦੇ ਹੁੰਦੇ ਸੀਗੇ ਕਿਸੇ ਟਾਈਮ, ਉਹ ਜਲੌ ਚ ਹੁੰਦੇ ਸੀ ਪੂਰੇ, ਮੰਗਲ ਤੇ ਰੈਲੀ ਕਰਦੇ ਆਗੇ, ਸਾਡੇ ਅਕਾਲੀਆਂ 'ਚ ਬਹੁਤ 'ਕਰੰਟ' ਹੈ, ਮੁੜ ਕੇ ਟਰਾਂਸਫਾਰਮਰ ਹੀ ਉੱਡ ਗਿਆ।
ਹੂੰ ਜੀ। ਹੂੰ ਹੂੰ
ਠੀਕ ਹੈ ਨਾ ਜੀ, ਟਰਾਂਸਫਾਰਮਰ ਉੱਡ ਗਿਆ।
ਪਰ ਚਲੋ ਹੁਣ ਫੇਰ 'ਕਰੰਟ' ਐ ਝਟਕੇ ਜੇ ਵੱਜ ਰਹੇ, ਪੈਰ ਲੱਗ ਰਹੇ
ਆ ਇਹ ਰਾਜਨੀਤੀ ਹੈ ਸਰ, ਰਾਜਨੀਤੀ 'ਚ ਅਪ ਡਾਊਨ ਆਪਣੀ ਜ਼ਿੰਦਗੀ ਵਾਂਗੂ ਹੀ ਚੱਲਦੇ ਰਹਿੰਦੇ ਆ, ਇਹ ਫੈਕਟ ਹੈ।
ਜੀ। ਹੂੰ
ਸਾਡੀ ਜ਼ਿੰਦਗੀ ਦੇ ਵਿੱਚ ਵੀ ਅਪ ਡਾਊਨ ਚੱਲਦੇ ਆ, ਤਾਂ ਉਦੋਂ ਵੀ ਇਹਨਾਂ ਦਾ ਡਾਇਲੋਗ ਨਾ ਸਾਡੇ ਅਕਾਲੀਆਂ 'ਚ ਬੜਾ 'ਕਰੰਟ' ਹੈ, ਤਾਂ ਪਰ ਬਾਅਦ 'ਚ ਫਿਊਜ਼ ਉੱਡ ਗਿਆ, ਟਰਾਂਸਫਾਰਮਰ ਹੀ ਉੱਡ ਗਿਆ।
ਹੂੰ
ਤਾਂ ਹੁਣ ਹੌਲੀ ਹੌਲੀ ਫੇਰ ਕਹਿ ਲਓ ਕਿ ਡਿਮ ਜਿਹਾ 'ਕਰੰਟ' ਆਉਣਾ ਸ਼ੁਰੂ ਹੋ ਗਿਆ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਜੀ।
ਜੀ ਜੀ ਜੀ। 'ਕਰੰਟ' ਮੈਂ ਤਾਂ ਕਰਕੇ ਦੇਖ ਰਿਹਾ ਸੀਗਾ ਵੀ ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਉੱਥੇ ਇਲੈਕਸ਼ਨ ਕਮਿਸ਼ਨ ਨੂੰ ਤਰਨ ਤਾਰਨ ਚੋਣਾਂ ਵੇਲੇ, ਖਾਸ ਕਰਕੇ ਨਛੱਤਰ ਗਿੱਲ, ਜਿਨ੍ਹਾਂ ਦੇ ਆਪਾਂ ਨਾਮ ਨਛੱਤਰ ਸਿੰਘ ਗਿੱਲ ਕਹਿ ਲਈਏ, ਥੋੜ੍ਹੀ ਜਿਹੀ ਕਨਫਿਊਜ਼ਨ ਦੂਰ ਹੋ ਜਾਣੀ ਹੈ।
ਹੂੰ ਹੂੰ
ਤਾਂ ਉਸ ਮਾਮਲੇ ਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਯਾਦਵ ਸਾਹਿਬ ਨੇ ਤੇ ਇਲੈਕਸ਼ਨ ਕਮਿਸ਼ਨ ਨੇ।
ਹੂੰ
ਇਹ ਬਸ ਕਹੀਏ ਵੀ 'ਕਰੰਟ' ਕਰਕੇ ਚੱਲ ਰਿਹਾ ਕੰਮ ਹਜੇ ਵੀ, ਜਿਹੜਾ ਚੋਣਾਂ ਮੁੱਕਣ ਤੋਂ ਨਤੀਜੇ ਆਉਣ ਤੋਂ ਬਾਅਦ ਵੀ ਨਹੀਂ ਮੁੱਕ ਰਹੇ।
ਨਹੀਂ, ਦੇਖੋ ਦੇਖੋ ਸੂਖਮ ਸਾਹਿਬ, ਪਤਾ ਕੀ ਗੱਲ ਆ, ਇਸ ਮਾਮਲੇ ਦੇ ਵਿੱਚ ਆਪਾਂ ਇੱਕ ਚੀਜ਼ ਜ਼ਰੂਰ ਕਹੀਏ ਕਿ ਬਈ ਅਸਲ ਦੇ ਵਿੱਚ ਅਕਾਲੀਆਂ ਦਾ ਜਿਹੜਾ 'ਕਰੰਟ' ਤੁਸੀਂ ਕਹਿ ਰਹੇ ਹੋ ਨਾ, ਉਹ ਥੋੜੀ ਜਿਹੀ ਹਿੱਲ ਜੁਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਹੈਗਾ।